ਭਾਜੀ, ਆ ਜਿਹੜੇ ਅਨਲੀਗਲ ਮੋਟਰਸਾਈਕਲ ਵਾਲੇ ਆ ਨਾ, ਇਹ ਸਾਡੇ ਵਪਾਰ ਨੂੰ ਹਿੱਟ ਕਰਦੇ ਪਏ ਜੀ। ਅਸੀਂ ਤੀਹ ਤੀਹ ਹਜ਼ਾਰ ਰੁਪਇਆ ਜੀ ਸਾਲਾਨਾ ਟੈਕਸ ਦਿੰਨੇ ਆ, ਵੀਹ ਵੀਹ ਹਜ਼ਾਰ ਦੀ ਇੰਸ਼ੋਰੈਂਸ ਕਰਾਉਂਦੇ ਆ, ਉਹਦੇ ਬਾਵਜੂਦ ਸਾਡੀਆਂ ਗੱਡੀਆਂ ਇੱਦਾਂ ਖੜੀਆਂ ਲਾਈਨ 'ਚ ਲਾ ਕੇ।
ਹਾਂਜੀ ਭਾਜੀ, ਪਹਿਲਾਂ ਆਪਣਾ ਨਾਮ ਦੱਸਿਓ।
ਮੈਂ ਰਕੇਸ਼ ਕੁਮਾਰ ਬੋਵੀ ਜੀ।
ਹਾਂਜੀ, ਇਹ ਕੀ ਹੈ?
ਪ੍ਰਧਾਨ railway road Doaba transport company.
ਹਾਂਜੀ।
ਨਕੋਦਰ।
ਕੀ ਚਲਾਉਂਦੇ ਹੋ ਤੁਸੀਂ?
ਅਸੀਂ ਛੋਟੇ ਹਾਥੀ ਚਲਾਉਂਦੇ ਜੀ।
ਅੱਛਾ, ਕੀ ਪ੍ਰੋਬਲਮ ਆ ਰਹੀ ਤੁਹਾਨੂੰ?
ਭਾਜੀ, ਆ ਜਿਹੜੇ ਅਨਲੀਗਲ ਮੋਟਰਸਾਈਕਲ ਵਾਲੇ ਆ ਨਾ, ਇਹ ਸਾਡੇ ਵਪਾਰ ਨੂੰ ਹਿੱਟ ਕਰਦੇ ਪਏ ਜੀ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ, ਐਸਐਚਓ ਸਾਹਿਬ, ਡੀਐਸਪੀ ਸਾਹਿਬ, ਐਸਐਸਪੀ ਸਾਹਿਬ, ਹਰ ਇੱਕ ਨੂੰ ਦਰਖਾਸਤਾਂ ਦਿੱਤੀਆਂ, ਪਰ ਇਹ ਇਹਨਾਂ ਤੇ ਪਾਬੰਦੀ ਨਹੀਂ ਅੱਜ ਤੱਕ ਨਹੀਂ ਲੱਗੀ। ਆਮ ਤੌਰ ਤੇ ਤੁਸੀਂ ਦੇਖਿਆ ਹੋਊਗਾ, ਹਰ ਇੱਕ ਕੋ ਚਲਾਨ ਬੁੱਕ, ਹਰ ਇੱਕ ਪੀਸੀਆਰ ਵਾਲੇ ਕੋ, ਹਰ ਇੱਕ ਐਸਐਚਓ ਕੋ, ਹਰ ਇੱਕ ਏਐਸਆਈ ਕੋ ਚਲਾਨ ਬੁੱਕ ਫੜੀ ਆ, ਪਰ ਉਹਨਾਂ ਨੇ ਚਲਾਨ ਚਟਾ ਤੁਸੀਂ ਅੱਜ ਤੱਕ ਦੇਖੋ ਕਦੇ ਇਹਨਾਂ ਦਾ ਚਲਾਨ ਹੀ ਨਹੀਂ ਅੱਜ ਤੱਕ ਹੋਇਆ ਜੀ, ਜੋ ਕਿ ਇਹ ਸੌ ਪਰਸੈਂਟ ਹੀ ਅਨਲੀਗਲ ਤੌਰ ਤੇ ਰੋਡ ਤੇ ਚੱਲਦੇ ਆ। ਅਸੀਂ ਤੀਹ ਤੀਹ ਹਜ਼ਾਰ ਰੁਪਇਆ ਜੀ ਸਾਲਾਨਾ ਟੈਕਸ ਦਿੰਨੇ ਆ, ਵੀਹ ਵੀਹ ਹਜ਼ਾਰ ਦੀ ਇੰਸ਼ੋਰੈਂਸ ਕਰਾਉਂਦੇ ਆ, ਉਹਦੇ ਬਾਵਜੂਦ ਸਾਡੀਆਂ ਗੱਡੀਆਂ ਇੱਦਾਂ ਖੜੀਆਂ ਲਾਈਨ 'ਚ ਲਾ ਕੇ। ਤੇ ਇਹ ਅੱਧੇ ਘੰਟੇ ਬਾਅਦ ਇਹ ਸਾਡਾ ਹੀ ਬਿਜ਼ਨਸ ਨਹੀਂ ਇਕੱਲਾ ਹਿੱਟ ਕੀਤਾ, ਸਾਡੇ ਨਾਲ ਇਹ ਰਿਕਸ਼ਾ ਵਾਲੇ ਸਾਡੇ ਭਰਾ ਵਾ, ਇਹ ਛੇ ਛੇ ਕਿਲੋਮੀਟਰ ਤੋਂ ਚੱਲ ਕੇ ਆ ਕੇ ਸ਼ਾਮ ਨੂੰ ਵਿਹਲੇ ਘਰ ਨੂੰ ਚੱਲ ਜਾਂਦੇ ਆ। ਵਜ੍ਹਾ ਇਹ ਆ ਕਿ ਵਪਾਰੀ ਸੋਚਦਾ ਵੀ ਬਿਨਾਂ ਬਿੱਲ ਤੋਂ, ਬਿਨਾਂ ਸਭ ਕੁਝ ਕੀਤੇ ਗਲੀਆਂ ਵਿੱਚ ਜਿਹਨੇ ਲੰਘ ਗਏ ਮਾਲ ਛੱਡੇ ਆਉਣਾ।
ਤੇ ਇਹਦੀ ਦਰਖਾਸਤ ਕੀਤੀ ਹੈ ਇਹਨਾਂ ਨੂੰ?
ਇਹਦੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੁਣ ਵੀ ਨੋਟ ਕਰਾਇਆ, ਹੁਣ ਆ ਵੀ ਰਹੇ ਆ ਉਹ ਥਾਣਾ ਸਿਟੀ ਮੁਨਸ਼ੀ ਨੂੰ। ਤੇ ਅਸੀਂ
ਤੁਹਾਡੀ ਤੁਹਾਡੀ ਕੀ ਮੰਗ ਆ?
ਇਹਦਾ ਮੋਟਰ ਵਹੀਕਲ ਐਕਟ ਦੇ ਅਧੀਨ ਇਹਦਾ ਚਲਾਨ ਕੀਤਾ ਜਾਵੇ। ਪਹਿਲੀ ਗੱਲ ਤਾਂ ਇਹ ਆ ਵੀ ਇਹ ਮੋਡੀਫਿਕੇਸ਼ਨ ਹੋਈ ਆ, ਦੋ ਪਹੀਆਂ ਨੂੰ ਤਿੰਨ ਪਹੀਏ ਕੀਤੇ ਹੋਏ ਆ, ਸਾਨੂੰ ਵੱਡੀ ਪਛਾਣ ਦਾ ਇਹਦੀ ਇਹ ਆ, ਬਾਕੀ ਚੀਜ਼ਾਂ ਦਾ ਬਾਅਦ ਹੀ। ਜਦ ਕਿ ਇਹਨਾਂ ਕੋਲ ਨਾ ਕੋਈ ਪੇਪਰ ਵਾ, ਈਵਨ ਇਹ ਦੇਖੋ ਕਿ ਡਰਾਈਵਰ ਕੋਲ ਲਾਇਸੈਂਸ ਵੀ ਹੈ ਨਹੀਂਗਾ, ਨਾ ਗ- ਪਿੱਛੇ ਪਿੱਛੇ ਨੰਬਰ ਪਲੇਟ ਆ, ਨਾ ਮੋਹਰੇ ਨੰਬਰ ਪਲੇਟ ਆ। ਔਰ ਨੜਿੰਨਵੇਂ ਪਰਸੈਂਟ ਅਸੀਂ ਇਹ ਵੀ ਸ਼ੋਰ ਆ ਵੀ ਇਹ ਮੋਟਰਸਾਈਕਲ ਵੀ ਸਾਰੇ ਚੋਰੀ ਦੇ ਮੋਹਰੇ ਲੱਗੇ ਹੋਏ ਆ।
हैं?
बीरू।
बीरू, क्या चलाते हो?
और रेड़ी चलाता हूँ।
रेड़ी जो मोटरसाइकिल पे बन- बनाई हुई है?
हाँ जी।
वो अ, जो आपने पास करवाई है? जो आप गाड़ी चलाते हो वो पास है?
उधर तो बनाया नहीं क्या?
हैं?
तो बनाया नहीं।
ਲਾਇਸੈਂਸ ਵੀ ਹੈ ਨਹੀਂ।
लाइसेंस है आपके पास? लाइसेंस है आपके पास?
लाइसेंस है नहीं क्या?
लाइसेंस भी है नहीं का?
गाड़ी का नंबर है देखो।
पुलिस ने आपको पकड़ा था?
ਨੰਬਰ ਹੈਗਾ ਤੇ
पकड़ा था।
हाँ, उसने क्या किया आपका?
ये क्या कि ये ना यदि माल लोड नहीं करना है यहाँ।
हाँ, तो आपने फिर दोबारा लोड किया?
ओ बाबू, क्या है यहाँ की यहाँ जबरदस्ती की मैं लदना नहीं क्या, यहाँ थोड़ी यहाँ माल आएगा, मेरे कुछ पुलिस आओगे तो मेरे से बात कराना है, यहाँ मैं यदि यहाँ कर लेंगे।
ਬਾਊ ਯੂਨੀਅਨ ਨੂੰ ਛੋਟੇ ਵੱਲੋਂ ਅੱਜ ਟੂ ਦੋ ਪਹੀਆ ਵਾਹਨ ਨੂੰ ਤਿੰਨ ਪਹੀਆ ਵਾਹਨ ਬਣਾ ਕੇ ਚਲਾਣ ਡੇ ਆ, ਇਹਨਾਂ ਦਾ ਤੁਸੀਂ ਚਲਾਨ ਕੀਤਾ, ਇਹਦਾ ਕੀ ਬੌਂਡ ਕੀਤਾ ਇਹਨੂੰ?
ਇਹਨੂੰ ਬੰਦ ਕਰ ਦਿੱਤਾ ਗਿਆ ਜੀ।
ਹਾਂਜੀ।
ਤੇ ਇਹਨਾਂ ਦੀ ਨਾਂ ਪਤਾ ਦੱਸਣ ਤੋਂ ਇਹਨਾਂ ਨੇ ਇਨਕਾਰ ਕੀਤਾ।
ਠੀਕ ਹੈ ਜੀ।
ਵਿੱਚ ਲਿਖ ਦਿੱਤਾ ਗਿਆ।
ਠੀਕ ਹੈ ਜੀ, ਇਹਨੂੰ ਇਹ ਗੱਡੀ ਨੂੰ ਬੰਦ ਕਰਕੇ ਥਾਣੇ ਲਿਆਇਆ ਲਿਜਾਇਆ ਜਾ ਰਿਹਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਓਕੇ।